15 ਅਗਸਤ ਦੇ ਚੱਲਦਿਆਂ ਜਿੱਥੇ ਦੇਖ ਸਕਦੇ ਹਾਂ ਕਿ ਪੂਰੇ ਪੰਜਾਬ ਦੇ ਵਿੱਚ ਜਿਹੜੀ ਸਿਕਿਉਰਿਟੀ ਪੱਖੋਂ ਜਿਹੜੀ ਪੰਜਾਬ ਪੁਲਿਸ ਪੂਰੀ ਤਰ੍ਹਾਂ ਸਤਰਕ ਹੈ ਔਰ ਉੱਥੇ ਹੀ ਦੇਰ ਰਾਤ, ਜੇ ਕਹਿ ਸਕਦੇ ਆ ਦੇਰ ਰਾਤ, ਅੱਧ ਦੇ ਰਾਤ ਦੇ ਵਿੱਚ ਇਹ ਤਸਵੀਰਾਂ ਤੁਸੀਂ ਬਟਾਲਾ ਤੋਂ ਦੇਖ ਰਹੇ ਹੋ, ਜਿੱਥੇ ਕਿ ਪੁਲਿਸ ਵੱਲੋਂ ਇੱਕ ਫਲੈਗ ਮਾਰਚ ਜਿਹੜਾ ਕੀਤਾ ਜਾ ਰਿਹਾ ਔਰ ਪੁਲਿਸ ਵੱਲੋਂ ਨਾਈਟ ਡੋਮੀਨੇਸ਼ਨ, ਜਿਹਨੂੰ ਕਿ ਇੱਕ ਨਾਈਟ ਡੋਮੀਨੇਸ਼ਨ ਕਵਾਂਗੇ ਸਿਕਿਉਰਿਟੀ ਪੱਖ ਨੂੰ ਲੈ ਕੇ, ਕਿਉਂਕਿ ਜਗ੍ਹਾ ਜਗ੍ਹਾ ਤੇ ਨਾਕੇਬੰਦੀ ਕੀਤੀ ਗਈ ਹੈ। ਪੂਰਾ ਜ਼ਿਲ੍ਹੇ ਨੂੰ ਜਿਹੜਾ ਉਹ ਕਹਿ ਸਕਦੇ ਹਾਂ ਕਿ ਨਾਕਾਬੰਦੀ ਕੀਤੀ ਗਈ, ਪੂਰਾ ਜ਼ਿਲ੍ਹਾ ਜਿਹੜਾ ਉਹ ਜਗ੍ਹਾ ਜਗ੍ਹਾ ਤੇ ਨਾਕਾਬੰਦੀ ਕਰਕੇ ਚੈਕਿੰਗ ਕੀਤੀ ਜਾ ਰਹੀ ਹੈ। ਔਰ ਉਹਦੇ ਨਾਲ ਨਾਲ ਤੁਸੀਂ ਦੇਖ ਸਕਦੇ ਹੋ ਦੇਰ ਰਾਤ ਸ਼ਹਿਰ ਦੇ ਅੰਦਰ, ਅੰਦਰੂਨੀ ਸ਼ਹਿਰ ਦੇ ਅੰਦਰ ਜਿਹੜੀ ਹੈ ਉਹ ਇੱਕ ਖਾਸ ਤੌਰ ਤੇ ਇੱਕ ਚੈਕਿੰਗ ਅਭਿਆਨ ਦੇ ਚੱਲਦਿਆਂ ਹੀ ਇੱਕ ਨਾਈਟ ਡੋਮੀਨੇਸ਼ਨ ਜਿਹੜਾ ਉਹ ਡੀਐਸਪੀ ਕਸਤੂਰੀ ਲਾਲ ਜਿਹੜੇ ਸਿਕਿਉਰਿਟੀਜ਼ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਕੱਢਿਆ ਜਾ ਰਿਹਾ। ਗੱਲ ਵੀ ਕਰਦੇ ਹਾਂ ਅਫਸਰਾਂ ਨਾਲ ਵੀ ਕਿ ਕੀ ਇਹ ਮਕਸਦ ਨੇ ਔਰ ਕਿਵੇਂ ਦੀ ਇੱਕ ਸਿਕਿਉਰਿਟੀ ਜਿਹੜੀ ਹੈ ਕੀਤੀ ਗਈ ਹੈ ਇਸ ਤੈਨਾਤ। ਡੀਐਸਪੀ ਸਾਹਿਬ, ਕਿੱਦਾਂ ਦਾ ਇੱਕ ਇਹ ਸਾਰਾ ਸ਼ਡਿਊਲ ਹੈ?
ਸ਼ਡਿਊਲ ਐਸਾ ਜੀ, ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਜਿਹਦੇ ਦਿਸ਼ਾ ਨਿਰਦੇਸ਼ ਮੁਤਾਬਕ ਮਾਨਯੋਗ ਸ਼੍ਰੀ ਐਸਐਸਪੀ ਬਟਾਲਾ ਸ਼੍ਰੀ ਸੁਹੇਲ ਕਾਸਮ ਜੀ ਦੇ ਲੀਡਰਸ਼ਿਪ ਵਿੱਚ ਆਪਾਂ ਬਟਾਲਾ ਪੁਲਿਸ ਵੱਲੋਂ ਸਪੈਸ਼ਲ ਜਿਹੜੀ ਹੈ ਪੈਟਰੋਲਿੰਗ ਕੀਤੀ ਜਾ ਰਹੀ ਹੈ ਦਿਨ ਰਾਤ। ਦਿਨ ਵੇਲੇ ਫਲੈਗ ਮਾਰਚ, ਸਾਰੀਆਂ ਜਿੰਨੇ ਵੀ ਨਾਕਾ ਨੇ ਉੱਪਰ ਸਿਟੀ ਨੂੰ ਇਨਰ ਨਾਕੇ, ਆਊਟਸਕਰਟ ਜਿੰਨੇ ਵੀ ਹੈਗੇ ਆ, ਉਹ ਸਾਰਾ ਨਾਕਾਬੰਦੀ ਕਰਕੇ ਪੂਰਾ ਸਿਟੀ ਨੂੰ ਸੀਲ ਕੀਤਾ ਗਿਆ। ਕਿਸੇ ਤਰ੍ਹਾਂ ਦਾ ਕੋਈ ਅਣਸੁਖਾਵੀਂ ਘਟਨਾ ਨਾ ਕੋਈ ਹੋਵੇ, ਤਾਂ ਜੋ ਜਿਹੜਾ ਆਜ਼ਾਦੀ ਦਾ ਦਿਹਾੜਾ ਲੋਕ ਅਮਨ ਅਮਾਨ ਨਾਲ ਮਨਾਉਣ।
ਬਿਲਕੁਲ, ਬਾਰਡਰ ਡਿਸਟ੍ਰਿਕਟ ਆ, ਇਹਦੇ ਕਰਕੇ ਖਾਸ ਇਹਤਿਆਤ ਵੀ ਰੱਖਣੇ ਜਾਏ ਪੈਂਦੇ ਹੋਣਗੇ ਸ਼ਾਇਦ।
ਬਿਲਕੁਲ। ਹਾਂ, ਬਿਲਕੁਲ ਜੀ, ਬਿਲਕੁਲ।
ਲੋਕਾਂ ਨੂੰ ਵੀ ਅਪੀਲ ਕਰਨਾ ਚਾਹੋਗੇ?
ਬਿਲਕੁਲ ਜੀ, ਬਿਲਕੁਲ। ਲੋਕਾਂ ਵਾਸਤੇ ਸਾਡੀ ਇਹੋ ਅਪੀਲ ਹੈ ਬਟਾਲਾ ਪੁਲਿਸ ਦੀ ਕਿ ਤੁਸੀਂ ਆਪ ਆਪਣਾ ਜਾਗਰੂਕ ਰਹਿਣ ਤੇ ਪੁਲਿਸ ਨੂੰ ਵੱਧ ਤੋਂ ਵੱਧ ਸਹਿਯੋਗ ਦੇਣ। ਜਦੋਂ ਕੋਈ ਉਹਨਾਂ ਨੂੰ ਇਹੋ ਜਿਹੀ ਇਨਫੋਰਮੇਸ਼ਨ ਮਿਲਦੀ ਹੈ ਕਿ ਕੋਈ ਗਲਤ ਅਨਸਰ ਉਹਨਾਂ ਨੂੰ ਨਜ਼ਰ ਆਉਂਦਾ, ਸਾਨੂੰ ਇਮੀਡੀਏਟ ਦੱਸਣ। ਸਾਡੀਆਂ ਪੈਟਰੋਲਿੰਗ ਪਾਰਟੀਆਂ ਅਸੀਂ ਹੁਣੇ ਦੇਖੋ ਦਿਨ ਰਾਤ ਸਾਡੀਆਂ 14 ਪੈਟਰੋਲਿੰਗ ਪਾਰਟੀਆਂ ਰਾਤ ਨੂੰ ਚੱਲ ਰਹੀਆਂ। ਇੰਡਸਟਰੀ ਏਰੀਆ ਸਾਰੇ ਸਿਟੀ ਪੂਰਾ ਕਵਰ ਕੀਤਾ ਹੋਇਆ ਔਰ ਪਲੱਸ ਰੇਲਵੇ ਰੋਡ, ਇੱਧਰ ਆਪਣਾ ਸਿਨੇਮਾ ਰੋਡ, ਇਸ ਤਰ੍ਹਾਂ ਆਪਣਾ ਅਲੀਵਾਲ ਰੋਡ, ਸਾਰੇ ਪਾਸੇ ਕਵਰ ਹੋਇਆ।
ਬਿਲਕੁਲ, ਇਹ ਇਹ ਸਿਟੀਜ਼ ਨੂੰ ਬੜਾ ਫੋਕਸ ਰੱਖਿਆ ਜਾ ਰਿਹਾ ਮੈਨੂੰ ਲੱਗਦਾ ਕਿ।
ਬਿਲਕੁਲ, ਸਿਟੀ ਦੇਖੋ ਹਮੇਸ਼ਾ ਸਿਟੀ ਏਰੀਆ ਕਰਾਊਡਿੰਗ ਹੋਣ ਕਰਕੇ ਹਰ ਸੈਂਸਿਟਿਵ ਰਹਿੰਦੀ ਹੈ, ਪਰ ਆਪਾਂ ਲੋਕਾਂ ਵਿੱਚ ਇੱਕ ਸੈਂਸ ਆਫ ਸਿਕਿਉਰਿਟੀ ਬਣੀ ਰਵੇ ਕਿ ਆਪਾਂ ਹਰ ਵੇਲੇ ਸਾਡੀ ਪ੍ਰੈਜ਼ੈਂਸ ਜਿਹੜੀ ਹੈ ਉਹ ਹੈਗੀ।
ਬਿਲਕੁਲ, ਆਜ਼ਾਦੀ ਦਿਹਾੜਾ, ਉਹਦੇ ਨਾਲ ਨਾਲ ਸ਼ਾਇਦ ਜਨਮ ਅਸ਼ਟਮੀ ਦਾ ਤਿਉਹਾਰ ਵੀ ਆ, ਉਹਦੇ ਕਰਕੇ ਵੀ।
ਹਾਂ, ਬਿਲਕੁਲ ਜੀ, ਬਿਲਕੁਲ। ਜਨਮਾਸ਼ਟਮੀ ਦੇ ਤਿਉਹਾਰ ਦੇ ਮੱਦੇਨਜ਼ਰ ਰੱਖਦੇ ਹੋਏ ਵੀ ਆਪਾਂ ਸਾਰੇ ਜਿਹੜੇ ਆ ਪੁਖਤਾ ਪ੍ਰਬੰਧ ਜੋ ਗਾਈਡਲਾਈਨਸ ਹੈਗੀਆਂ ਉਹਨਾਂ ਕੀਤੇ ਗਏ।
ਬਿਲਕੁਲ, ਤੁਸੀਂ ਦੇਖ ਹੀ ਸਕਦੇ ਹੋ ਕਿ ਦੇਰ ਰਾਤ ਜਿਹੜਾ ਕਿ ਇਹ ਕਹਿ ਸਕਦੇ ਹਾਂ ਕਿ ਕਰੀਬ 12 ਵਜਣ ਦੇ ਆਏ ਹੋਏ ਆ ਔਰ ਦੇਰ ਰਾਤ ਸਿਕਿਉਰਿਟੀ ਸੜਕਾਂ ਦੇ ਉੱਤੇ ਆ ਔਰ ਸੜਕਾਂ ਦੇ ਉੱਤੇ ਇੱਕ ਚੈਕਿੰਗ ਅਭਿਆਨ ਕੀਤਾ ਜਾ ਰਿਹਾ, ਚਾਹੇ ਉਹ ਦੇਰ ਰਾਤ ਕੋਈ ਘਰੋਂ ਨਿਕਲ ਰਿਹਾ ਜਾਂ ਲੋਕਾਂ ਨੂੰ ਵੀ ਇੱਕ ਜਾਗਰੂਕ ਕੀਤਾ ਜਾ ਰਿਹਾ ਕਿ ਉਹ ਵੀ ਇੱਕ ਇਹਤਿਆਤ ਨੂੰ ਧਿਆਨ 'ਚ ਰੱਖਣ ਔਰ ਕਿਸੇ ਤਰ੍ਹਾਂ ਦੀ ਵੀ ਜੇ ਤੁਹਾਨੂੰ ਸ਼ੱਕ ਲੱਗਦਾ ਤਾਂ ਸੂਚਨਾ ਪੁਲਿਸ ਨੂੰ ਦਿੱਤੀ ਜਾਵੇ, ਕਿਉਂਕਿ ਪੁਲਿਸ ਜਿਹੜੀ ਆ ਉਹ 24/7 ਜਿਹੜੀ ਆ ਉਹ ਲੋਕਾਂ ਵਾਸਤੇ ਖੜੀ ਹੈ। ਉਹ ਕਮਿਊਨਿਟੀ ਪੁਲਿਸ ਹੈ ਔਰ ਪੀਸੀਆਰ ਤੁਸੀਂ ਦੇਖ ਸਕਦੇ ਹੋ ਕਿ ਇਸ ਵੇਲੇ ਦੇਰ ਰਾਤ ਵੀ ਜਿਹੜੀ ਹੈ ਪੁਲਿਸ ਜਿਹੜੀ ਨਾਈਟ ਡੋਮੀਨੇਸ਼ਨ ਦੇ ਉੱਤੇ ਹੈ ਜੀ। ਕੈਮਰਾ ਪਰਸਨ ਵਿਕਰਮ ਚੀਮਾ ਦੇ ਨਾਲ ਗੁਰਪ੍ਰੀਤ ਚਾਵਲਾ, ਜਗਬਾਣੀ ਟੀਵੀ ਲਈ ਗੁਰਦਾਸਪੁਰ ਤੋਂ।